ਸਪੋਰਟਾਂ ਸਪੂਟਾਂ ਲਾ ਕੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਸਾਡੀ ਇੱਕ ਬੇਨਤੀ ਹੈ ਸਰਕਾਰਾਂ ਨੂੰ ਵੀ ਤੇ ਹੋਰ ਜਿਹੜੇ ਭੈਣ ਭਰਾ ਅ, ਸੇਵਾ ਕਰਦੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸੰਸਥਾ ਹੈ, ਹਨਾ, ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮੰਨ ਲਓ ਹੜ੍ਹਾਂ ਦੇ ਵਿੱਚ ਆਏ ਨੇ, ਉਹਨਾਂ ਦੀ ਵੀ ਸਪੋਰਟ ਕਰਨ। ਜਿਹੜੇ ਮੀਂਹਾਂ ਕਾਰਨ ਕਰਕੇ ਬਹੁਤ ਸਾਰੇ ਘਰ ਅ, ਘਰੋਂ ਬੇਘਰ ਹੋ ਗਏ, ਹਨਾ, ਗਰੀਬ ਪਰਿਵਾਰ, ਉਹਨਾਂ ਦੀ ਵੀ ਜ਼ਰੂਰ ਸੁਣੀ ਜਾਵੇ ਅਤੇ ਉਹਨਾਂ ਦੀ ਮਦਦ ਕੀਤੀ ਜਾਵੇ। ਬਾਕੀ ਆਹ ਦਿਖਾ ਦੇ ਬਾਈ, ਇੱਧਰ ਦੀ ਆ ਕੇ ਮਾੜਾ ਜਿਹਾ ਕੈਮਰਾ ਮਾਰ ਕੇ ਵੀ ਦਿਖਾ ਦੇ। ਦੇਖ ਸਕਦੇ ਹੋ, ਅ, ਇਹਨਾਂ ਭਰਾਵਾਂ ਨੇ ਮਾੜਾ ਮੋਟਾ ਆਪਦੀ ਸੇਫਟੀ ਦੇ ਲਈ ਕੁਛ ਨਾ ਕੁਛ ਹੱਦ ਤੱਕ ਆਪਦਾ ਜਿਹੜੇ ਕੋਈ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅ, ਬਾਈ ਜੀ, ਅੱਜ ਜਿਹੜੀ ਆਪਾਂ ਤੁਹਾਡੇ ਸਾਹਮਣੇ ਬੇਨਤੀ ਕਰਨ ਲੱਗੇ ਆ, ਦੇਖ ਸਕਦੇ ਹੋ ਤੁਸੀਂ ਚਾਰ ਚੁਫੇਰੇ ਦਾ, ਪਹਿਲਾਂ ਕੈਮਰਾ ਮਰਵਾ ਦੇ। ਕੁਛ ਜਗ੍ਹਾ ਤੇ ਤਾਂ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਹੈ, ਘਰਾਂ ਤੋਂ ਬੇਘਰ ਕਰਤੇ ਬਹੁਤ ਸਾਰੇ ਆਪਣੇ ਭਰਾ। ਤੇ ਪਰ ਮਾਨਸਾ ਸ਼ਹਿਰ ਦੇ ਕੁਛ ਇਹੋ ਜਿਹੇ ਪਿੰਡ ਵੀ ਨੇ, ਇਹੋ ਜਿਹੇ ਘਰ ਵੀ ਨੇ ਜਿਨ੍ਹਾਂ ਨੂੰ ਮੀਂਹ ਨੇ ਘਰੋਂ ਬੇਘਰ ਕਰਨ ਵਾਲਾ ਕੰਮ ਕਰਤਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇੱਕ ਬਹੁਤ ਸੋਹਣਾ ਮਕਾਨ ਬਣਿਆ ਹੋਇਆ ਸੀ, ਗਰੀਬ ਪਰਿਵਾਰ ਨੇ ਬਹੁਤ ਮਿਹਨਤ ਕਰਕੇ ਆਪਦੀ ਪੂੰਜੀ ਜੋੜ ਕੇ ਸਾਰੀ ਉਮਰ ਦੀ ਮਕਾਨ ਬਣਾਇਆ ਸੀ। ਤੇ ਆਹ ਦਿਖਾ ਦੇ ਬਾਈ, ਇੱਧਰ ਦੀ ਆ ਕੇ ਮਾੜਾ ਜਿਹਾ ਕੈਮਰਾ ਮਾਰ ਕੇ ਵੀ ਦਿਖਾ ਦੇ। ਦੇਖ ਸਕਦੇ ਹੋ, ਅਹ ਇਹਨਾਂ ਭਰਾਵਾਂ ਨੇ ਮਾੜਾ ਮੋਟਾ ਆਪਦੀ ਸੇਫਟੀ ਦੇ ਲਈ ਕੁਛ ਨਾ ਕੁਛ ਹੱਦ ਤੱਕ ਆਪਦਾ ਜਿਹੜੇ ਕੋਈ ਸਪੋਰਟਾਂ ਸਪੂਟਾਂ ਲਾ ਕੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਸਾਡੀ ਇੱਕ ਬੇਨਤੀ ਹੈ ਸਰਕਾਰਾਂ ਨੂੰ ਵੀ ਤੇ ਹੋਰ ਜਿਹੜੇ ਭੈਣ ਭਰਾ ਅ, ਸੇਵਾ ਕਰਦੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਸੰਸਥਾ ਹੈ, ਹਨਾ, ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮੰਨ ਲਓ ਹੜ੍ਹਾਂ ਦੇ ਵਿੱਚ ਆਏ ਨੇ, ਉਹਨਾਂ ਦੀ ਵੀ ਸਪੋਰਟ ਕਰਨ। ਜਿਹੜੇ ਮੀਂਹਾਂ ਕਾਰਨ ਕਰਕੇ ਬਹੁਤ ਸਾਰੇ ਘਰ ਅ, ਘਰੋਂ ਬੇਘਰ ਹੋ ਗਏ, ਹਨਾ, ਗਰੀਬ ਪਰਿਵਾਰ, ਉਹਨਾਂ ਦੀ ਵੀ ਜ਼ਰੂਰ ਸੁਣੀ ਜਾਵੇ ਅਤੇ ਉਹਨਾਂ ਦੀ ਮਦਦ ਕੀਤੀ ਜਾਵੇ। ਬਾਕੀ ਆਪਾਂ ਗੱਲਬਾਤ ਉਹ ਬਾਈ ਜੀ ਹੋਰਾਂ ਨਾਲ ਵੀ ਕਰਾਂਗੇ ਤੇ ਆਪਾਂ ਤੁਹਾਨੂੰ ਅ, ਘਰ ਦੇ ਦੂਜੇ ਪਾਸੇ ਵੀ ਲੈ ਕੇ ਚੱਲਦੇ ਹਾਂ। ਜਿਹੜਾ ਦੂਜਾ ਇਹਨਾਂ ਦਾ ਕਮਰਾ ਹੈ, ਉਹ ਵੀ ਬਹੁਤ ਅ, ਨੁਕਸਾਨ ਹੋਇਆ ਪਿਆ। ਤੁਸੀਂ ਇਹ ਮੰਨ ਲਓ ਚਾਰ ਚੁਫੇਰੇ ਦਾ ਪਾੜ ਪਿਆ ਖੜਾ। ਆ ਜਾਓ, ਤੁਹਾਨੂੰ ਦਿਖਾਉਣੇ ਆਪਾਂ, ਬਣੇ ਰਹੋ ਵੀਡੀਓ ਦੇ ਵਿੱਚ। ਕੁਝ ਦਿਨ ਪਹਿਲਾਂ ਜਿਹੜੀਆਂ ਬਾਰਿਸ਼ਾਂ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਦਿਨ ਹੋ ਗਏ ਲਗਾਤਾਰ। ਮਾਨਸਾ ਜ਼ਿਲ੍ਹੇ ਦੇ ਅ, ਪਿੰਡ ਦੁੱਲੋਵਾਲ ਦੇ ਵਿੱਚ ਆਪਾਂ ਇਸ ਟਾਈਮ ਖੜੇ ਆ ਤੇ ਹੋਰ ਜਿਹੜੇ ਲਵੇ ਤਵੇ ਮਾਨਸਾ ਦੇ ਵਿੱਚ ਪਿੰਡ ਲੱਗਦੇ ਨੇ, ਉਹਨਾਂ ਨੂੰ ਮੀਂਹ ਨੇ ਬਹੁਤ ਜ਼ਿਆਦਾ ਅ, ਮੰਨ ਲਓ ਵੀ ਨੁਕਸਾਨ ਕੀਤਾ ਹੋਇਆ। ਵੇਖ ਸਕਦੇ ਹੋ, ਸਾਰੇ ਮਕਾਨ ਦੇ ਵਿੱਚ ਤਰੇੜਾਂ ਪੈ ਚੁੱਕੀਆਂ। ਆਹ ਜਿਹੜੀ ਛੱਤ ਹੈ, ਇਹ ਵੀ ਕੁਝ ਦਿਨ ਪਹਿਲਾਂ ਡਿੱਗ ਗਈ ਸੀ। ਦਿਖਾ ਦੇ ਮਾੜਾ ਜਿਹਾ ਬਾਈ ਕੈਮਰਾਮੈਨ। ਤੇ ਕੁਝ ਦਿਨ ਪਹਿਲਾਂ ਡਿੱਗ ਗਈ ਸੀ ਤੇ ਇਹਨਾਂ ਨੇ ਵੀਰਾਂ ਨੇ ਆਪਦੇ ਮੰਨ ਲਓ ਸਮਾਨ ਸਮੂਨ ਰੱਖਣ ਵਾਸਤੇ ਥੋੜੀ ਜਿਹੀ ਸਫਾਈ ਕਰ ਲਈ ਸੀ ਤੇ ਸਮਾਨ ਕੱਢ ਲਿਆ ਸੀ ਵੀ ਚਲੋ ਜੇ ਅ, ਬਾਰਿਸ਼ ਰੁਕੀ ਤਾਂ ਉਦੋਂ ਬਾਅਦ ਇਹਦਾ ਕੋਈ ਮਾੜਾ ਮੋਟਾ ਇੰਤਜ਼ਾਮ ਕੀਤਾ ਜਾਊਗਾ, ਪਰ ਜਿਹੜੇ ਮਜਬੂਰੀ ਤੇ ਹਾਲਾਤ ਨੇ।
ਇਹਦਾ ਮਲਬਾ ਸਾਈਡ।
ਹਾਂਜੀ ਹਾਂ, ਆ ਜਾਓ ਮਾੜਾ ਜਿਹਾ, ਉਹ ਵੀ ਦਿਖਾ ਦਈਏ ਮਲਬਾ ਵੀ। ਅ, ਕੈਮਰਾਮੈਨ ਸਾਹਿਬ ਨੂੰ ਆਪਾਂ ਦਿਖਾਉਨੇ ਆ। ਆਓ ਜੀ ਕੈਮਰਾਮੈਨ ਸਾਹਿਬ, ਆਹ ਪਿਆ ਜੀ ਉਹਨਾਂ ਦਾ ਜਿਹੜਾ ਮਟੀਰੀਅਲ ਇਧਰਲੇ ਪਾਸੇ ਪਿਆ ਹੈਗਾ ਜੀ, ਆਹ ਵੇਖ ਸਕਦੇ ਹੋ, ਤੇ ਇਧਰਲੀ ਸਾਈਡ ਪਿਆ ਹੈ। ਤੇ ਕੁਛ ਜਿਹੜਾ ਪਰਿਵਾਰ ਨੇ ਬਈ ਆਪਦਾ ਸਮਾਨ ਹੈ, ਉਹ ਦੂਸਰੀ ਜਗ੍ਹਾ ਸ਼ਿਫਟ ਕੀਤਾ ਹੈ, ਕਿਉਂ ਛੋਟੇ ਬੱਚਿਆਂ ਦਾ ਕੰਮ ਹੈ, ਉਹਦੇ ਕਰਕੇ ਬਈ ਕੋਈ ਵੀ ਭਰਾ ਰਿਸਕ ਨਹੀਂ ਲੈਣਾ ਚਾਹੁੰਦਾ, ਹਨਾ। ਤੇ ਆਜੋ ਬਈ, ਆਪਾਂ ਜਿਹੜਾ ਇੱਕ ਕਮਰਾ ਹੋਰ ਹੈ, ਜਿਵੇਂ ਤੁਸੀਂ ਐ ਮੰਨ ਲਓ ਵੀ ਡਿੱਗਣ ਦੀ ਕਗਾਰ ਤੇ ਹੈ। ਜਿਹੜੇ ਗਾਡਰ ਗੂਡਰ ਹੈ ਉਹਨਾਂ ਦੇ ਵਿੱਚ ਪਾਣੀ ਵੜ ਕੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਚਾਰ ਚੁਫੇਰੇ ਦੇ ਜਿਹੜੇ ਪਾੜ ਹੈ ਇਹਦੇ ਪਏ ਖੜੇ ਨੇ। ਸੋ ਬੇਨਤੀ ਹੈ ਵੀ ਸਪੋਰਟ ਜ਼ਰੂਰ ਕੀਤੀ ਜਾਵੇ। ਕੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਠੀਕ ਹੋ ਜੀ? ਤੇ ਇਹ ਕਿਵੇਂ ਆਪਣਾ ਕਿੰਨੇ ਕੁ ਦਿਨ ਹੋ ਗਏ ਜੀ ਇਹ ਮਕਾਨ ਨੂੰ ਆਪਣੇ ਨੂੰ ਡਿੱਗੇ ਨੂੰ, ਕੀ ਗੱਲਬਾਤ ਸੀਗੀ ਜੀ?
ਇਹਨੂੰ ਹਾਂ, ਉਹਨੂੰ ਤਾਂ ਹੋ ਗਿਆ ਕਾਫੀ, ਜਦੋਂ ਪਹਿਲਾਂ ਵਾਲਾ ਮੀਂਹ ਆਇਆ ਪਰਲੇ ਕਮਰੇ ਦੇ, ਤਾਂ ਉਦੋਂ ਛੱਤ ਡਿੱਗ ਗਈ ਸੀ, ਉਹਦਾ ਮਲਬਾ ਉਹ ਚੱਕ ਕੇ ਲਾਤਾ।
ਇੱਧਰ ਆ ਜਾਓ। ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਇੱਧਰ ਬੱਚੇ ਆਉਂਦੇ ਸੀ, ਇਹਨਾਂ ਨੂੰ ਵੀ ਰੋਕਿਆ ਗਿਆ ਜਵਾਕ ਨਾ ਜਾਣ, ਹੁਣ ਆਹ ਛੋਟੇ ਨੇਗੇ।
ਠੀਕ ਹੈ ਜੀ। ਹਾਂਜੀ ਹਾਂ, ਛੋਟੇ ਬੱਚੇ ਨੇ, ਮੰਨ ਲਓ ਖੇਡਦੇ ਨੇ ਤੇ ਔਖਾ ਬਹੁਤ ਹੋ ਜਾਂਦਾ ਹੈ ਨਾ ਜੀ।
ਤੇ ਹਾਂ ਹਾਂ, ਉਹਦੇ ਸਮਾਨ ਜਦੋਂ ਅਸੀਂ ਚੱਕਣ ਲੱਗੇ, ਉਦੋਂ ਬਾਅਦ ਇਹ ਡਿੱਗ ਗਈ ਆ ਛੱਤ ਕੁਦਰਤੀ ਇਹਦੇ ਵਿੱਚ।
ਠੀਕ ਹੈ ਜੀ। ਉਹ ਆਪਾਂ ਜਿਹੜੀ ਪਹਿਲਾਂ ਦਿਖਾਈ ਜੀ,
ਹਾਂ, ਇਹਦੇ ਵਿੱਚ ਜਿਹੜਾ ਮੰਜੇ ਸੀਗੇ ਦੋ ਮਿੰਟ ਪਹਿਲਾਂ ਕੱਢ ਲਏ ਜਦੋਂ ਪਤਾ ਲੱਗਣ ਲੱਗਿਆ।
ਜਿੰਨਾ ਕੁ ਕੋਈ ਆਪਾਂ ਨੂੰ ਪਤਾ ਲੱਗਿਆ, ਆਪਾਂ ਮੋਟਾ ਮੋਟਾ ਸਮਾਨ ਤਕਰੀਬਨ ਉਹਦੇ ਚੋਂ ਕੱਢ ਲਿਆ ਸੀਗਾ, ਹੈ ਨਾ ਜੀ।
ਹਾਂ, ਸਾਰਾ ਉਹਦੇ ਵਿੱਚੋਂ ਜਦੋਂ ਪਤਾ ਲੱਗਣ ਲੱਗਿਆ ਵੀ ਇਹ ਹੁਣ ਡਿੱਗਣ ਤੇ ਹੈ, ਤੇ ਪਾਣੀ ਤਾਂ ਲਗਾਤਾਰ ਹੀ ਥੱਲੇ ਵਹਿਣ ਲੱਗ ਗਿਆ ਜਦੋਂ, ਤੇ ਉਹਦੇ ਵਿੱਚ ਕੰਧਾਂ ਖਿਸਕ ਗਈਆਂ ਜਦੋਂ, ਉਸ ਕਰਕੇ ਫਿਰ ਅਸੀਂ ਉਹਨੂੰ ਜਵਾਕਾਂ ਨੂੰ ਵੀ ਬਾਹਰ ਕੱਢਤਾ ਤੇ ਜਿਹੜੇ ਮੰਜੇ ਸੀਗੇ ਜਾਂ ਹੋਰ ਨਿੱਕਾ ਮੋਟਾ ਸਮਾਨ ਸੀਗਾ ਉਹ ਵੀ ਕੱਢਤਾ।
ਹਾਂਜੀ ਹਾਂਜੀ ਜੀ। ਤੇ ਹਾਂਜੀ, ਤੇ ਹੁਣ ਬੇਨਤੀ ਕੀ ਕਰਨੀ ਚਾਹੁੰਦੇ ਹੋ ਜੀ ਸਰਕਾਰ ਨੂੰ?
ਹੁਣ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਸਾਡੇ ਇਕੱਲਿਆਂ ਨਾਲ ਨਹੀਂ ਹੈ, ਪਿੰਡ ਦੇ ਵਿੱਚ ਜੋ ਵੀ ਜਿੰਨੇ ਵੀ ਹਾਲਤ ਪਹਿਲਾਂ ਹੀ ਖਦਸ਼ਾ ਬਹੁਤ ਹੈ ਲੋਕਾਂ ਦੀ, ਤੇ ਬਾਕੀ ਜਿਹੜਾ ਵੱਡੇ ਪੱਧਰ ਤੇ ਹੈ ਉਹ ਤੇ ਤਾਂ ਲਗਾਤਾਰ ਚੱਲੀ ਜਾਂਦੀ ਹੈ, ਇਹ ਕਵਰੇਜ ਵੀ ਚੱਲੀ ਜਾਂਦੀ ਹੈ, ਪਰ ਇਹ ਖਾਸ ਕਰਕੇ ਸਾਡੇ ਪਿੰਡਾਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਿਆ ਵੀ ਜਿਹੜੀ ਇੱਥੋਂ ਦੀ ਕਿਸੇ ਨੇ ਵੀਡੀਓ ਬਣਾਈ ਹੋਵੇ ਜਾਂ ਕਿਸੇ ਨੇ ਪੁੱਛ ਦੱਸ ਕਿਸੇ ਨਾਲ ਗੱਲਬਾਤ, ਉਹ ਕਿਸੇ ਨਾਲ ਕੋਈ ਗੱਲਬਾਤ ਨਹੀਂ।
ਜੀ? ਹਾਂਜੀ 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 ਹਾਂ, ਚੱਲੀ ਜਾਂਦੀ ਹੈ ਜੀ। ਜੀ ਬਿਲਕੁਲ ਜੀ, ਬਿਲਕੁਲ
ਮੇਰਾ ਖਿਆਲ ਤਾਂ ਇਹ ਹੈ ਵੀ ਇੱਥੋਂ ਸ਼ੁਰੂਆਤ ਹੋਣ ਲੱਗੀ ਅੱਜ ਇਹ ਘਰ ਤੋਂ।
ਬਿਲਕੁਲ ਜੀ, ਬਿਲਕੁਲ ਜੀ। ਸਭ ਤੋਂ ਪਹਿਲੀ ਵੀਡੀਓ ਖਾਸ ਕਰਕੇ ਬੇਨਤੀ ਹੈ, ਜਿਹੜੇ ਭਰਾ ਕਿਸੇ ਵੀ ਤਰ੍ਹਾਂ ਦੀ ਕਵਰਿੰਗ ਕਰਦੇ ਨੇ, ਵੀਡੀਓ ਬਣਾਉਂਦੇ ਨੇ, ਹਨਾ, ਉਹਨਾਂ ਨੂੰ ਬੇਨਤੀ ਹੈ ਵੀ ਚਲੋ ਆਪਾਂ ਮੰਨਦੇ ਵੀ ਹੜ੍ਹ ਪੀੜਤਾਂ ਦੀ ਵੀ ਪੂਰੀ ਫੁੱਲ ਸਪੋਰਟ ਕਰੋ, ਪਰ ਪਹਿਲ ਦੇ ਆਧਾਰ ਤੇ ਆਪਣੇ ਘਰੋਂ ਵੀ ਚਲੋ।
ਹਾਂ, ਜ਼ਰੂਰ।
ਆਪਣੇ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਘਰ ਨੇ ਜਿਹਨਾਂ ਦਾ ਬਹੁਤ ਨੁਕਸਾਨ ਹੋ ਗਿਆ, ਘਰ ਬਾਰ ਪਾਟ ਗਏ, ਪਰ ਪਿੰਡ ਜੇ ਉਹਨਾਂ ਦੀ ਵੀ ਸਪੋਰਟ ਕਰਦਾ ਤਾਂ ਪਿੰਡ ਦਾ ਦਿਲੋਂ ਧੰਨਵਾਦ ਹੈ।
ਹਾਂ, ਧੰਨਵਾਦ ਹੈ ਸਰ।
ਤੇ ਬਾਕੀ ਜਿਹਨੇ ਸਰਕਾਰਾਂ ਜਿੰਨੀ ਕੁ ਸਪੋਰਟ ਕਰਨਗੀਆਂ, ਮਦਦ ਕਰਨਗੀਆਂ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਹਨਾ।
ਹਾਂ ਜੀ, ਹਾਂ ਜੀ, ਹਾਂ।
ਤੇ ਬਾਕੀ ਸਿਰੇ ਤੁਸੀਂ ਜਿਹੜੀ ਕੋਈ ਬੇਨਤੀ ਕਰਨੀ ਹੈ ਜੀ ਤਾਂ ਜ਼ਰੂਰ ਕਰੋ ਜੀ।
ਤੇ ਹਾਂ, ਜੋ ਵੀ ਹੈ, ਚਾਹੇ ਕੋਈ ਆਪਣਾ ਸੇਵਾ ਸੰਸਥਾ ਹੈ ਜਾਂ ਕੋਈ ਸਰਕਾਰ ਹੈ, ਜੋ ਵੀ ਹੈ, ਜੋ ਅੱਜ ਸਾਡੇ ਨਾਲ ਖੜੂਗਾ, ਦੇਖੋ ਅਸੀਂ ਵੀ ਕੱਲ ਉਹਦੇ ਨਾਲ ਹੀ ਖੜਾਂਗੇ।
ਸੰਸਥਾ ਜੀ, ਠੀਕ ਹੈ ਜੀ ਜੀ, ਠੀਕ ਹੈ ਜੀ,
ਤੇ ਸਾਨੂੰ ਕੋਈ ਪਾਰਟੀ ਬਾਜੀ ਦਾ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਸਾਰਾ ਕੁਝ ਕੀਤਾ ਜਾਊਗਾ।
ਠੀਕ ਹੈ ਜੀ ਜੀ।
ਪਰ ਇਹ ਹੈ ਵੀ ਬੱਚਿਆਂ ਦੇ ਜਿਹੜੇ ਮੰਜਾ ਹੈਗਾ, ਉਹ ਆਹੀ ਚੀਜ਼ ਬਣਾਈ ਹੋਈ ਹੈ ਬਸ।
ਆ ਦੇਖ ਸਕਦੇ, ਹਾਂਜੀ, ਠੀਕ ਹੈ ਜੀ। ਤੇ ਆਜੋ ਮਾੜਾ ਜਿਹਾ ਅੰਦਰੋਂ ਵੀ ਆਪਾਂ ਦਿਖਾ ਦਈਏ, ਦੁਬਾਰੇ ਕੈਮਰਾ ਮਰਵਾ ਦਈਏ।
ਹਾਂ,
ਆਓ ਜੀ ਕੈਮਰਾਮੈਨ ਸਾਹਿਬ, ਦਿਖਾ ਸਕਦੇ ਹੋ।
ਇਹਦੇ ਵਿੱਚ
ਕਿਉਂ ਬਈ ਗਰੀਬ ਪਰਿਵਾਰ ਹੈ, ਜਿੰਨੀ ਕੁ ਇਹਨਾਂ ਕੋਲੇ ਪੂੰਜੀ ਸੀ ਤਕਰੀਬਨ ਆਪਦੇ ਟਾਈਮ 'ਚ ਇਹ ਲਾ ਕੇ ਮਾੜਾ ਮੋਟਾ ਜਿਹਾ ਜਿਹਾ ਰਹਿਣ ਬਸੇਰਾ ਕੀਤਾ ਸੀ, ਤੇ ਹਾਲਤ ਬਹੁਤ ਖਸਤਾ ਹਾਲਤ ਹੈ।
ਹਾਂ,
ਸੋ ਬੇਨਤੀ ਹੈ ਕੋਈ ਵੀ ਸੰਸਥਾ ਜਾਂ ਕੋਈ ਸਰਕਾਰੀ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਫੰਡ ਆਉਂਦਾ ਹੈ ਤਾਂ ਸਪੋਰਟ ਜ਼ਰੂਰ ਕੀਤੀ ਜਾਵੇ ਜੀ। ਕੰਟੈਕਟ ਨੰਬਰ ਵੀ ਦੱਸੋ ਤੇ ਪੂਰਾ ਐਡਰੈਸ ਦੱਸੋ ਜੀ ਆਪਣਾ।
ਹਾਂ ਜੀ, ਪੂਰਾ ਐਡਰੈਸ ਇਹ ਗੁਰੂ ਘਰ ਦੁੱਲੋਵਾਲਾ ਉਹਦੀ ਕੰਧ ਦੇ ਨਾਲ ਕੰਧ ਹੈਗੀ ਆਪਣੀ।
ਜੀ। ਠੀਕ ਹੈ ਜੀ, ਗੁਰੂ ਘਰ ਦੇ ਬਿਲਕੁਲ ਨਾਲ ਪਿੰਡ ਦੁੱਲੋਵਾਲ। ਇੱਕ ਆਪਣਾ ਨੰਬਰ ਵੀ ਬੋਲ ਦਿਓ ਜੀ।
ਨੰਬਰ ਹੈਗਾ ਸਾਡਾ ਬਾਹਠ ਅੱਠ ਚਾਰ ਚਾਰ ਬਹੱਤਰ ਜ਼ੀਰੋ ਚੌਂਤੀ। ਦੁਬਾਰਾ ਫੇਰ ਬਾਹਠ ਅੱਠ ਚਾਰ ਚਾਰ ਬਹੱਤਰ ਜ਼ੀਰੋ ਚੌਂਤੀ ਸਾਡਾ ਫੋਨ ਨੰਬਰ ਹੈ।
ਹਾਂਜੀ। ਜੀ, ਕਿਸੇ ਵੀ ਭੈਣ ਭਰਾ ਨੇ ਕੋਈ ਸਪੋਰਟ ਕਰਨੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਅ, ਸਾਂਝੀ ਗੱਲਬਾਤ ਕਰਨੀ ਹੈ ਤਾਂ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਜ਼ਰੂਰ ਬਣਾਇਓ ਤੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਕਿਸੇ ਭੈਣ ਭਰਾ ਦਾ ਫਾਇਦਾ ਹੁੰਦਾ ਹੈ। ਜੇ ਕਿਸੇ ਵੀ ਭੈਣ ਭਰਾ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਸਾਡੀ ਸਪੋਰਟ ਦੀ ਲੋੜ ਹੈ ਤਾਂ ਅਸੀਂ ਜ਼ਰੂਰ ਪਹੁੰਚਾਂਗੇ, ਵੀਡੀਓ ਵੀ ਬਣਾਵਾਂਗੇ ਤੇ ਜਿੰਨੀ ਕੁ ਵੀ ਹੋ ਸਕੇ ਅਸੀਂ ਸਪੋਰਟ ਜ਼ਰੂਰ ਕਰਾਵਾਂਗੇ ਜੀ। ਧੰਨਵਾਦ।
Thank you, ਧੰਨਵਾਦ।